ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਆਪਾਂ ਆਪਣੇ ਫਾਰਮ ਦੇ ਉੱਪਰ ਨਿਊ ਸਾਈਲੇਜ ਪਾ ਰਹੇ ਹਾਂਗੇ ਤੇ ਇਹ ਜਿਹੜਾ ਆਪਾਂ ਸਾਈਲੇਜ ਬਣਾ ਰਹੇ ਹਾਂਗੇ, ਇਹ ਹੈਗਾ ਜੀ ਆਲੂ ਵਾਲੀ ਮੱਕੀ ਦਾ। ਤੇ ਇਸ ਵਾਰ ਆਪਾਂ ਨੇ ਦੋ ਪਿੱਟ ਨਵੇਂ ਬਣਾਏ ਹੈਗੇ ਅਚਾਰ ਵਾਸਤੇ। ਪਹਿਲਾਂ ਆਪਣੇ ਕੋਲ ਇੱਕੋ ਪਿੱਟ ਹੁੰਦਾ ਸੀ, ਉਹ ਜ਼ਿਆਦਾ ਵੱਡਾ ਹੁੰਦਾ ਸੀ ਤੇ ਉਹਦੇ ਵਿੱਚ ਇਕੱਠਾ ਹੀ ਸਾਈਲੇਜ ਪਾਉਣਾ ਪੈਂਦਾ ਸੀ। ਤੇ ਹੁਣ ਆਪਾਂ ਨੇ ਦੋ ਸਾਈਲੇਜ ਵਾਸਤੇ ਦੋ ਪਿੱਟ ਬਣਾ ਲਏ। ਇੱਕ ਪਿੱਟ ਦੇ ਵਿੱਚ ਆਪਾਂ ਪਾਵਾਂਗੇ ਆਲੂ ਵਾਲੀ ਮੱਕੀ ਦਾ ਸਾਈਲੇਜ ਤੇ ਇੱਕ ਪਿੱਟ ਦੇ ਵਿੱਚ ਪਾਵਾਂਗੇ ਕਣਕ ਤੋਂ ਬਾਅਦ ਵਾਲੀ ਮੱਕੀ ਦਾ ਸਾਈਲੇਜ। ਤੇ ਇਹ ਹੁਣ ਜਿਹੜਾ ਆਪਣਾ ਸਾਈਲੇਜ ਹੈਗਾ, ਤਕਰੀਬਨ 40 ਤੋਂ 45 ਦਿਨ ਦਾ ਬਾਕੀ ਹੈਗਾ। ਜਿਹੜਾ ਪੁਰਾਣਾ ਸਾਈਲੇਜ ਆ, ਜਿਹੜਾ ਤੁਸੀਂ ਉਹ ਪਿੱਟ ਦੇਖ ਰਹੇ ਹੋਗੇ, ਇਹਦੇ ਵਿੱਚ ਹਜੇ ਆਪਣਾ 40 ਤੋਂ 45 ਦਿਨ ਦਾ ਸਾਈਲੇਜ ਬਾਕੀ ਆ। ਜਦੋਂ ਤੱਕ ਉਹ ਵਾਲਾ ਸਾਈਲੇਜ ਖਤਮ ਹੋਊਗਾ, ਉਦੋਂ ਤੱਕ ਇਹ ਸਾਈਲੇਜ ਜਿਹੜਾ ਬਣ ਕੇ ਪ੍ਰੋਪਰ ਤਿਆਰ ਹੋ ਜਾਊਗਾ। ਸਾਈਲੇਜ ਪਾਉਣ ਦੇ ਸਮੇਂ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ, ਵੱਧ ਤੋਂ ਵੱਧ ਮੱਕੀ ਨੂੰ ਪ੍ਰੈਸ ਕਰਨਾ। ਜਿੰਨਾ ਹੋ ਸਕੇ ਤੁਸੀਂ ਉਨਾ ਮੱਕੀ ਨੂੰ ਪ੍ਰੈਸ ਕਰੋਗੇ ਤਾਂ ਤੁਹਾਡਾ ਜਿਹੜਾ ਸਾਈਲੇਜ ਆ ਪੂਰਾ ਵਧੀਆ ਬਣੂਗਾ, ਕਿਸੇ ਵੀ ਪ੍ਰਕਾਰ ਦੀ ਉਹਦੇ ਵਿੱਚ ਫੰਗਸ ਨਹੀਂ ਹੋਊਗੀ। ਤੇ ਮੱਕੀ ਦਾ ਜਿਹੜਾ ਕੁਤਰਾ ਗਾ, ਉਹ ਵਧੀਆ ਬਰੀਕ ਹੋਣਾ ਚਾਹੀਦਾ, ਜ਼ਿਆਦਾ ਬਰੀਕ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ। ਇੱਦਾਂ ਦਾ ਜਿਹੜਾ ਟੋਕਾ ਗਾ ਮੱਕੀ ਦਾ ਹੋਣਾ ਚਾਹੀਦਾ। ਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈਗੀ, ਮੱਕੀ ਦੇ ਜਿੰਨੇ ਵੀ ਦਾਣੇ ਹੋਣਗੇ ਉਹਦੀਆਂ ਦੋ ਫਾੜਾਂ ਹੋਣੀਆਂ ਜ਼ਰੂਰੀ ਆ। ਕੋਈ ਵੀ ਸਾਬਤ ਦਾਣਾ ਨਾ ਆਵੇ ਮੱਕੀ ਦੇ ਵਿੱਚ। ਜਿੰਨਾ ਵੀ ਹੋਵੇ ਦਾਣਾ ਟੁੱਟਿਆ ਹੋਵੇ, ਦੋ ਫਾੜਾਂ ਹੋਣ, ਤਿੰਨ ਹੋ ਜਾਣ, ਦਾਣਾ ਟੁੱਟਿਆ ਹੋਇਆ ਜ਼ਰੂਰੀ ਹੈ। ਸਾਬਤ ਦਾਣਾ ਜਿਹੜਾ ਪਸ਼ੂ ਗੋਬਰ ਦੇ ਰਾਹੀਂ ਬਾਹਰ ਕੱਢ ਦਿੰਦਾ। ਤੇ ਜਿਹੜੀ ਆਲੂ ਵਾਲੀ ਮੱਕੀ ਹੁੰਦੀ ਹੈਗੀ, ਇਹਦਾ ਸਾਈਲੇਜ ਕਣਕ ਵਾਲੀ ਮੱਕੀ ਨਾਲੋਂ ਥੋੜ੍ਹਾ ਵੱਖਰਾ ਹੁੰਦਾ ਗਾ, ਕਿਉਂਕਿ ਇਸ ਸਮੇਂ ਮੱਕੀ ਨੂੰ ਜ਼ਿਆਦਾ ਸਮਾਂ ਮਿਲ ਜਾਂਦਾ ਪੱਕਣ ਦੇ ਲਈ। ਉਸ ਟਾਈਮ ਜ਼ਿਆਦਾਤਰ ਝੋਨਾ ਲਾਉਣ ਦਾ ਸਮਾਂ ਆ ਜਾਂਦਾ ਗਾ ਤੇ ਤਕਰੀਬਨ 10 ਦਿਨ ਪਹਿਲਾਂ ਹੀ ਵੱਢੀ ਜਾਂਦੀ ਹੈ ਮੱਕੀ, ਜਿਹਦੇ ਕਰਕੇ ਸਾਈਲੇਜ ਪ੍ਰੋਪਰ ਨਹੀਂ ਬਣਦਾ। ਮੱਕੀ ਦੀ ਸਹੀ ਸਟੇਜ ਹੋਣੀ ਚਾਹੀਦੀ ਆ। ਜੇ ਆਪਾਂ 10 ਦਿਨ ਪਹਿਲਾਂ ਪਾ ਲੈਂਦੇ ਹਾਂ ਸਾਈਲੇਜ, ਉਹਦੇ ਵਿੱਚ ਸਟਾਰਚ ਜ਼ਿਆਦਾ ਹੋ ਜਾਂਦਾ, ਮੱਕੀ ਨੂੰ ਸਹੀ ਸਮਾਂ ਨਹੀਂ ਮਿਲਦਾ ਪੱਕਣ ਦੇ ਵਾਸਤੇ। ਤੇ ਇਹ ਮੱਕੀ ਪ੍ਰੋਪਰ ਪੱਕੀ ਹੁੰਦੀ ਹੈ, ਸਹੀ ਸਟੇਜ ਦੇ ਉੱਪਰ ਇਹਦੀ ਕਟਿੰਗ ਹੁੰਦੀ ਆ ਆਲੂਆਂ ਵਾਲੀ ਮੱਕੀ ਦੀ। ਸਹੀ ਸਟੇਜ ਮੱਕੀ ਦੀ ਕਦੋਂ ਹੁੰਦੀ ਆ ਸਾਈਲੇਜ ਪਾਉਣ ਵਾਸਤੇ? ਜਦੋਂ ਟਾਂਡੇ ਦੇ ਉੱਪਰ ਪ੍ਰੋਪਰ ਛੱਲੀ ਬਣ ਗਈ ਹੋਵੇ ਤੇ ਛੱਲੀ ਦੇ ਵਿੱਚ ਪ੍ਰੋਪਰ ਦਾਣੇ ਬਣੇ ਹੋਣ, ਤੇ ਦਾਣਿਆਂ ਦੇ ਵਿੱਚ ਜੇ ਆਪਾਂ ਨਹੁੰ ਮਾਰ ਕੇ ਦੇਖੀਏ ਤਾਂ ਉਹਦੇ ਵਿੱਚ ਦੁੱਧ ਨਹੀਂ ਹੋਣਾ ਚਾਹੀਦਾ, ਦੁੱਧ ਬਿਲਕੁਲ ਖਤਮ ਹੋਣਾ ਚਾਹੀਦਾ। ਤੇ ਹਰ ਇੱਕ ਦਾਣੇ ਦੇ ਉੱਪਰ ਅੰਦਰ ਵੱਲ ਨੂੰ ਇੱਕ ਟੋਆ ਹੋਣਾ ਚਾਹੀਦਾ, ਬਿਲਕੁਲ ਛੋਟਾ ਜਿਹਾ ਹੁੰਦਾ ਗਾ। ਜਦੋਂ ਤੁਸੀਂ ਛੱਲੀ ਨੂੰ ਛਿੱਲ ਕੇ ਦੇਖੋਗੇ ਤਾਂ ਉਹਦੇ ਦਾਣਿਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਦੋਂ ਉਹਨਾਂ ਦੇ ਉੱਪਰ ਥੋੜ੍ਹੇ ਥੋੜ੍ਹੇ ਅੰਦਰ ਵੱਲ ਨੂੰ ਟੋਏ ਜਿਹੇ ਬਣ ਗਏ ਦਾਣਿਆਂ ਦੇ ਉੱਪਰ, ਤਾਂ ਉਹ ਬਿਲਕੁਲ ਸਹੀ ਸਟੇਜ ਹੈਗੀ ਸਾਈਲੇਜ ਪਾਉਣ ਦੀ। ਤੇ ਆਲੂਆਂ ਵਾਲੀ ਮੱਕੀ ਦਾ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਗਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਸਾਡੇ ਏਰੀਏ ਦੇ ਵਿੱਚ ਚੱਲਦਾ ਗਾ, ਇਹ ਹੈਗਾ ਜੀ 300 ਰੁਪਏ ਕੁਇੰਟਲ। ਘਰ ਤੱਕ ਪਹੁੰਚ। ਮੱਕੀ ਆਪਾਂ ਨੇ 300 ਰੁਪਏ ਕੁਇੰਟਲ ਖਰੀਦੀ ਹੈਗੀ, ਘਰ ਤੱਕ ਪਹੁੰਚ। ਤੇ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਗਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਤੇ ਦੇਖਿਓ ਕਿੱਦਾਂ ਕਿੱਦਾਂ ਸਾਈਲੇਜ ਪਾਉਣੇ ਆ।